ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ ਤੇ ਲਾਡੀ ਬਾਈ ਦੇ ਘਰੇ। ਵਪਾਰ ਦਾ ਬਾਈ ਦਾ ਕੰਮ ਆ ਮਿੱਤਰੋ। ਜਾਨਵਰ ਬਾਈ ਦੇ ਕੋਲੇ ਇਸ ਟਾਈਮ ਦੋਵਾਂ ਜਾਨਵਰਾਂ ਦੇ ਵਿੱਚੋਂ ਇੱਕ ਪਹਿਲਣ ਪਲੂਣ ਵੱਛੀ ਸੂਈ ਸਵਾਈ ਮਿੱਤਰੋ ਤੇ ਇੱਕ ਹੈਗੀ ਆ ਝੋਟੀ ਬਣਨ ਵਾਲੀ ਤਿਆਰ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਕੀ ਡਿਟੇਲ ਆ, ਕੀ ਜਾਣਕਾਰੀ ਆ, ਮਿਲਦੇ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵਧੀਆ ਜੀ।
ਚਲੋ ਸ਼ੁਕਰ ਆ ਜੀ। ਅੱਛਾ ਲਾਡੀ ਵੀਰੇ, ਜਾਨਵਰ ਦੋ ਅੱਜ ਹਨਾ?
ਹਾਂਜੀ ਬਾਈ।
ਤੇ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਪਹਿਲਾ ਸੂਆ ਬਾਈ।
ਪਲੂਣੀ?
ਪਲੂਣ, ਹਾਂਜੀ ਬਾਈ।
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ 29 ਤਰੀਕ ਦੀ ਸੂਈ ਵੀ ਹੈ ਜੀ।
15-16 ਦਿਨ ਹੋ ਗਏ ਹਨਾ ਬਾਈ?
ਹਾਂਜੀ, ਹੋ ਗਏ ਜੀ।
ਕਿੰਨਾ ਦੁੱਧ ਤਿਆਰ ਆ ਬਾਈ ਫਿਰ?
ਦੁੱਧ ਇਸ ਟਾਈਮ 17 ਤੋਂ 18 ਕਿਲੋ ਚੋ ਕੇ ਲਿਆਂਦਾ, ਅੱਜ ਹੀ ਆਪਣੇ ਕੋਲੇ ਆਈ ਹੈ ਜੀ।
ਅੱਜ ਹੀ ਆਪਣੇ ਕੋਲੇ ਆਈ ਆ। ਮਾੜਾ 15-16 ਤਾਂ ਅੱਜ ਵੀ ਦੇ ਦੂਗੀ ਜੇ ਕੋਈ ਚੋਣ।
ਹਾਂਜੀ ਬਾਈ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਜੀ।
ਠੀਕ ਹੈ, ਚੋਣ ਚਾਣ ਚੰਗਾ ਲੱਗਾ ਹਨਾ?
ਇੱਕ ਨੰਬਰ ਹੈ ਜੀ।
ਅੱਛਾ ਵੀਰੇ, ਵੱਛਾ ਆ ਗਿਆ ਮਗਰ, ਕਹਿੰਦੇ ਵੱਛੀ ਬਾਈ?
ਮਗਰ ਬੱਚਾ ਬਾਈ।
ਮਗਰ ਵੱਛਾ ਆ ਗਿਆ। ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਹਾਂਜੀ। ਰੇਟ ਇਹਦਾ ਬਾਈ ਜੀ 64,000 ਚ 200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
64,000 ਦੇ ਵਿੱਚ 200 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਿਆਂਗੇ। ਤੇ ਜੇ ਕੋਈ ਕਹੇ ਵੀ ਮੈਂ ਮਿੱਤਰਾ ਕਿਰਾਇਆ ਮੈਂ ਆਪੇ ਆਪਦਾ ਲਾ ਲਊ, ਮੇਰੇ ਕੋਲ ਹੱਥ ਹੀ ਹੈਗਾ ਤੂੰ।
ਪਹੁੰਚ ਕਰ ਦਾਂਗੇ, ਹਾਂਜੀ। ਫਿਰ ਉਹ ਜਾਂ ਮਾਣ ਤਾਣ ਕਰ ਦਾਂਗੇ।
ਠੀਕ ਆ ਬਾਈ, ਤੋਰੀ ਵੀਰੇ ਹਾਂ ਨਹੀਂ, ਵੱਛੀ ਚੰਗੀ ਆ ਬਾਈ, ਤੋਰੀ ਮਾੜੀ ਜਿਹੀ ਕੱਢੀ ਬਾਹਰ ਨੂੰ ਵੀਰੇ।
ਬਾਕੀ ਤੁਹਾਨੂੰ ਵੀ ਪਤਾ ਅੱਜ ਦੇ ਹਿਸਾਬ ਨਾਲ ਕੌਣ ਇਹੋ ਜਿੰਨੇ ਪੈਸੇ ਦਿੰਦਾ। ਹਾਂਜੀ।
ਨਹੀਂ, ਥਣ ਲੇਵਾ ਚੰਗਾ ਵੱਛੀ ਨੂੰ, ਅਡਰ ਦੀ ਕੁਆਲਿਟੀ ਚੰਗੀ ਆ, ਕਿਉਂਕਿ ਬਾਈ ਲੇਵੇ ਦੀ ਫਿਟਿੰਗ ਬੜੀ ਕਮਾਲ ਆ। ਤੁਸੀਂ ਤੁਰਦੀ ਵੇਖੋ, ਤੁਹਾਨੂੰ ਨਾ ਪਸੰਦ ਆਊਗੀ। ਵੇਖੋ ਕਿਰਾਂ
ਮੋੜ ਦੇ
ਲੈ ਆ ਵੀਰੇ, ਗੜਵੀ ਵਰਗਾ ਲੇਵਾ ਥੱਲੋਂ ਪਣ ਕਰਮ ਵਾਲੀ ਦਾ ਹਨਾ।
ਵੈੜ ਹੈ ਹੀ ਚੰਗੀ ਹਰੀ ਊਈਂ।
ਗਰਮੀ ਵੀ ਨਹੀਂ ਮੰਨਦੀ ਬਾਈ ਹਨਾ ਇੰਨੀ।
ਨਹੀਂ, ਕ੍ਰੋਸ ਪਾਣਾ ਇਹ ਗਰਮੀ ਨਹੀਂ ਬਾਹਲੀ ਮੰਨਦੇ।
ਨਹੀਂ ਠੀਕ ਹੈ, ਥਣ ਤੁਹਾਨੂੰ ਵੀ ਚੰਗਾ ਲੱਗਾ, ਸਾਰੀ ਚੰਗੀ ਆ ਵੱਛੀ ਜਿੰਨੀ ਹੈਗੀ, ਡਾਢੀ ਚੰਗੀ ਆ ਯਾਰ। ਥਣ ਲੇਵਾ ਚੰਗਾ, ਅਡਰ ਦੀ ਕੁਆਲਿਟੀ ਚੰਗੀ, 64,000 ਦੇ ਵਿੱਚ ਪਹੁੰਚ ਫਿਰੇ, ਸਾਰਾ ਕੁਝ ਹੀ ਫਿਰ ਤਾਂ ਮਿਲ ਗਿਆ ਹਨਾ ਕਰਮ ਵਾਲੀ ਦੇ ਨਾਲ ਨਾਲ ਹਨਾ।
ਬਾਕੀ ਬਾਈ ਇਹ ਗਰਮੀ ਕਰਕੇ ਨਹੀਂ ਇਹਨੇ ਦੁੱਧ ਇਹੀ ਹਜੇ ਹੋਰ 2-3 ਕਿਲੋ ਦੁੱਧ ਦੇ ਦੂ ਆਰਾਮ ਨਾਲ ਹੀ।
ਹਾਂ, 20 ਕਿਲੋ ਦੁੱਧ ਦੇ ਜਾਂਦੀ ਨਹੀਂ ਤਾਂ ਵੱਛੀ।
ਹਾਂਜੀ
ਚੱਲ ਆਉਂਦੇ ਸਵੇਰੇ ਦੂਜੇ ਸੂਏ ਵਧੀਆ ਬਣ ਜੂਗੀ ਬਾਈ।
ਹਾਂਜੀ, ਬਣ ਜੂਗੀ।
ਸਾਂਭ ਲੈ ਜਿਹੜਾ ਭਰਾ, ਭਰਪੂਰ ਗਈ ਵੱਛੀ, ਲੱਖ ਰੁਪਈਏ ਵਾਲੇ ਭਾੜੇ 'ਚ ਵੜ ਜਾਣੀ, ਕਿਉਂਕਿ ਲੇਵਾ ਬਹੁਤ ਚੰਗਾ।
ਹਾਂਜੀ ਹਾਂਜੀ।
ਤੇ ਆਹ ਵੀਰੇ ਕੱਟੀ ਬਾਰੇ ਦੱਸੀ ਬਾਈ।
ਇਹ ਬਾਈ ਖੀਰੀ ਹੈ ਜੀ।
ਖੀਰੀ ਆ ਹੈ?
ਹਾਂਜੀ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਕਿੰਨੇ ਚਿਰ ਦੀ ਆ ਬਾਈ ਇਹ?
ਚਲ ਤਾਂ ਬਈ ਤੁਸੀਂ ਆਪ ਹੀ ਹੁਣ ਵੇਖ ਲਓ ਹਨਾ ਅੰਦਾਜ਼ਾ।
15, 16, 17 ਮਹੀਨੇ ਦੀ ਹੋਊਗੀ ਨਾ?
ਹੋਊਗੀ ਆਰਾਮ ਨਾਲ, ਹਾਂਜੀ।
ਠੀਕ ਆ, ਇਹਦਾ ਰੇਟ ਬਾਈ ਫਿਰ?
ਇਹਦਾ ਰੇਟ ਲੈਣ ਦੇਣੀ ਆ, ਮੁੱਲ ਭਾਵੇਂ 40 42 ਕਰੋ, 38,000 ਦੀ ਹਾਂ ਨਹੀਂ ਹੈ ਜੀ।
38,000 ਦੀ ਹਾਂ ਤੇ ਨਾ ਹੀ ਆ।
ਹਾਂਜੀ
ਠੀਕ ਆ ਵੀਰੇ, ਕੱਢੀ ਬਾਹਰ ਨੂੰ ਤੋਰੀ ਮਾੜਾ ਖੋਲੀ। ਝੋਟੀ ਕੱਟੀ ਸੋਹਣੀ ਸੁਨੱਖੀ ਬਹੁਤ ਚੰਗੀ ਆ ਹਨਾ ਬਾਈ।
ਹਾਂਜੀ।
ਸਿੰਗੀ ਸੁੰਗੀ ਕਰੇ ਨਿੱਕੀ, ਪਿੰਡਾ ਵੇ ਕਿੰਨਾ ਪੇਟ ਭਾਰੇ ਦੀ ਮੈਂ ਆ, ਕਿਉਂਕਿ ਜਿਹੜੀ ਮੈਂ ਮਿੱਤਰੋ ਪੇਟ ਦੀ ਖੁੱਲੀ ਆ ਨਾ, ਉਹਨੇ ਹਮੇਸ਼ਾ ਦੁੱਧ ਦੀ ਕੁਆਲਿਟੀ ਵੱਧ ਨਜ਼ਰ ਲਿਆਉਂਦੀ ਆ। ਬਾਕੀ ਆਪਦੀ ਆਪਦੀ ਸਮਝ ਹੁੰਦੀ ਆ, ਕਿਉਂਕਿ ਕਈ ਕਿਸੇ ਨੇ ਪੂਛ ਤੋਂ ਸਮਝਣਾ ਹੁੰਦਾ, ਕਿਸੇ ਨੇ ਸਿੰਗਾਂ ਤੋਂ ਪਰਖ ਕਰਨੀ ਹੁੰਦੀ ਆ, ਕਿਸੇ ਨੇ ਪਿੰਡਾਂ ਤੋਂ। ਆਹ ਵੇਖੋ ਥਣ ਤੋਂ ਚੰਗਾ ਲੱਗ ਤੇ ਚੰਗੀ ਆ ਹਨਾ ਵੀਰੇ।
ਹਾਂਜੀ ਬਾਈ।
38,000 ਦੇ ਵਿੱਚ ਦੇਣੀ ਆ ਹੈ।
ਹਾਂਜੀ।
ਠੀਕ ਆ ਬਈ। ਲੈ ਮਿੱਤਰੋ, ਮੈਂ ਚੰਗੀ ਬਣ ਜੂਗੀ, ਜਿਹੜਾ ਭਰਾ ਝੋਟੀ ਕੱਟੀ ਲੈ ਕੇ ਤਿਆਰ ਕਰਦਾ ਨਾ, ਉਹ ਸੰਗਾ ਰਹਿ ਜੂਗਾ, ਕਿਉਂਕਿ ਕੱਟੀ ਚੰਗੀ ਹੈ। ਲੈ ਜਾਓ ਬਈ, ਬਣ ਦੂੰਗਾ।
ਸੋਹਣੀ ਸੁਨੱਖੀ। ਇਹ ਲਾਡੀ ਬਾਈ ਦੇ ਦੋ ਜਾਨਵਰ ਸੀ। ਲਾਡੀ ਬਾਈ, ਨੰਬਰ ਕਿੰਨਾ ਆਪਣਾ ਆ ਗਿਆ ਬਾਈ?
98143।
98143 91 41 9142।
42। 9142। ਹਾਂਜੀ।
98143 90142, ਹਨਾ ਵੀ?
ਹਾਂਜੀ।
98143 90142 ਭਾਈ ਜਿਹੜਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ।